ਹੈਲੋ।
ਹੈਲੋ।
ਹਾਂਜੀ ਹਾਂਜੀ ਵੀਰ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ?
ਠੀਕ ਹੈ ਵੀਰ ਜੀ।
ਸਿਹਤਾਂ?
ਠੀਕ ਹੈ ਵੀਰ ਜੀ।
ਹਾਂਜੀ, ਇਹ ਤੁਸੀਂ ਭਾਜੀ ਤੁਹਾਡੀ ਐਡ ਆਈ, ਤੁਸੀਂ ਗਾਈ ਵੇਚਣ ਡੇ ਜੀ HF।
ਕੀ ਵੇਚ ਰਹੇ ਆ?
ਗਾਈ ਵੇਚਣ ਡੇ ਤੁਸੀਂ, ਵਪਾਰੀ ਭਿੰਦਾ ਵਪਾਰੀ ਬੋਲਣ ਡਿਆ ਨਾ?
ਨਹੀਂ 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 ਨਹੀਂ, ਕਿਹੜੀ ਗਾਂ ਵੇਚਣੀ ਹੈ ਬਈ?
ਗਾਂ ਭਾਜੀ ਤੁਸੀਂ ਐਡ ਪਾਈ ਆ, ਨੰਬਰ ਪਾਇਆ ਵੀ ਮੈਂ ਗਾਂ ਵੇਚਣ ਡਿਆ, ਲਾਲ ਡੱਬੀ ਰੰਗ ਦੀ ਗਾਂ ਤੇ 16 ਲੀਟਰ ਦੁੱਧ ਉਹਦਾ, 17 ਲੀਟਰ।
ਨਹੀਂ, ਕਿਹੜੀ ਆਈਡੀ ਤੇ ਪਾਈ ਆ ਉਹਨਾਂ ਬੰਦੇ ਨੇ?
ਇਹ ਪੇਜ ਆ ਕੋਈ ਜੀ, ਮੈਂ ਹੁਣੇ ਆਈਡੀ ਚਲਾਉਣ ਡਿਆ ਸੀ ਫੇਸਬੁੱਕ ਤੇ, ਆ ਨੰਬਰ ਆਇਆ ਉੱਤੇ ਤੁਹਾਡਾ।
ਨਹੀਂ, ਪੇਜ ਕਿਹੜਾ ਵਾ, ਕਿਹਦੇ ਕੰਨੀ ਆਈ ਹੋਈ ਆ?
ਮੈਂ ਵੇਖ ਕੇ ਦੱਸ ਦਿੰਦਾ, ਉੱਦਾਂ ਤੁਸੀਂ ਗਾਂ ਵੇਚਣ ਡੇ ਜੇ?
ਨਹੀਂ, ਮੈਨੂੰ ਪਤਾ ਹੀ ਨਹੀਂ ਭਾਜੀ।
ਤੇ ਇਹ ਨੰਬਰ ਤੇ ਆਖਿਆ ਵੀ ਕੋਈ ਜਾਣਕਾਰੀ ਲੈਣੀ ਹੋਵੇ ਡੰਗਰਾਂ ਵਾਸਤੇ।
ਝੂਠ ਬੋਲਦੇ ਆ, ਝੂਠ ਬੋਲਦੇ ਆ, ਝੂਠ ਬੋਲਦੇ ਆ।
ਹਾਂਜੀ, T2 stud farm ਤੋਂ ਮੈਂ ਬੋਲਣ ਡਿਆ ਸੀ ਤੇ ਮੈਂ ਗਾਈ ਗੁਈਆਂ ਹੀ ਵਪਾਰ ਕਰਦੇ ਹਨ।
ਮੈਨੂੰ ਨਹੀਂ ਨਹੀਂ, ਝੂਠ ਆ ਭਾਜੀ, ਝੂਠ ਬੋਲਦੇ ਪਏ ਆ, ਸਾਲਾ ਫੁੱਦੂ ਬਣਾਉਂਦੇ ਪਏ ਲੋਕਾਂ ਨੂੰ।
ਅੱਛਾ, ਤੁਸੀਂ ਝੂਠ ਬੋਲਣ ਡੇ ਜੇ, ਨਹੀਂ ਗਾਈ ਵੇਚਣ ਡੇ?
ਮੈਨੂੰ ਪਤਾ ਹੀ ਨਹੀਂ, ਸਾਨੂੰ ਗਾਂ ਹੀ ਨਹੀਂ ਨਾ ਦੁੱਧ ਦੇ ਮੁੱਲ ਲੈਂਦੇ ਹਾਂ ਅਸੀਂ।
ਅੱਛਾ, ਦੁੱਧ ਤੁਸੀਂ ਮੁੱਲ ਲੈਂਦੇ ਜੇ?
ਹੋਰ ਸਾਨੂੰ ਪਤਾ ਹੀ ਨਹੀਂ ਗਾਂ ਕਿੱਦਾਂ ਦਿੰਦੀ ਆ।
ਅੱਛਾ, ਤੁਸੀਂ ਕਦੀ ਗਾਂ ਵੇਖੀ ਨਹੀਂ ਆ?
ਨਾ।
ਓਹੋ, ਤੇ ਫਿਰ ਆਹ ਨੰਬਰ ਤੁਹਾਡਾ ਨਹੀਂ ਆ?
ਨਹੀਂ, ਨੰਬਰ ਤਾਂ ਮੇਰਾ, ਪਰ ਨਕਲੀ ਬੰਦੇ ਨੇ ਪਾਤਾ ਵਿੱਚ ਨਾ ਮੇਰਾ, ਉਹੀ ਗਲਤ ਬਦਨਾਮ ਹੋਈ ਜਾਂਦੇ ਆ ਉਹ।
ਤੇ ਗਾਂ ਤੁਹਾਡੀ ਨਹੀਂ ਆ?
ਨਾ, ਕੁਛ ਵੀ ਨਹੀਂ ਭਾਜੀ ਮੇਰਾ।
ਤੇ ਤੁਹਾਡਾ ਨਾਂ ਕੀ ਭਾਜੀ?
ਗੁਰਸਿਮਰਨ ਸਿੰਘ ਮੰਡ।
ਗੁਰਸਿਮਰਨ ਸਿੰਘ ਮੰਡ।
ਲੁਧਿਆਣੇ ਤੋਂ।
ਅੱਛਾ, ਤੇ ਤੁਸੀਂ ਫਿਰ ਮਤਲਬ ਵੀ ਤੁਸੀਂ ਗਾਈ ਨਹੀਂ ਵੇਚਣ ਡੇ?
ਮੈਨੂੰ ਪਤਾ ਹੀ ਨਹੀਂ ਭਾਜੀ, ਮੇਰੀ ਗਾਂ ਹੀ ਹੈ ਨਹੀਂ, ਮੈਨੂੰ ਪਤਾ ਹੀ ਨਹੀਂ, ਮੇਰਾ ਸਮਾਨ ਹੀ ਨਹੀਂ, ਮੈਂ ਕੀ ਵੇਚਣੀ ਹੈ। ਝੂਠ ਬੋਲਦੇ ਪਏ ਲੋਕੀ ਵਾਲੇ, ਉਹੀ ਪਾਈ ਜਾਂਦੇ ਆ।
ਤੇ ਤੁਹਾਡਾ ਨੰਬਰ ਭਾਜੀ ਗਲਤ ਪਾਇਆ।
ਹਾਂ, ਗਲਤ ਪਾ ਜਾਣ ਵਿੱਚ ਹਰਾਸ ਕਰਨ ਦੀ ਖਾਤਰ।
ਤੇ ਗਾਈ ਤੁਹਾਡੀ ਅਸਲੀ ਆ?
ਨਹੀਂ, ਮੇਰੀ ਅਸਲੀ ਨਕਲੀ, ਮੇਰੇ ਗਾਂ ਹੀ ਹੈ ਨਹੀਂ।
ਅੱਛਾ, ਤੁਸੀਂ ਗਾਂ ਨਹੀਂ ਵੇਚਣ ਡੇ?
ਨਹੀਂ, ਮੇਰੇ ਕੋਲ ਗਾਂ ਹੀ ਹੈ ਨਹੀਂ, ਮੈਂ ਗਾਂ ਦਾ ਕੰਮ ਹੀ ਨਹੀਂ ਕਰਦਾ।
ਤੁਸੀਂ ਕੰਮ ਹੀ ਨਹੀਂ ਕਰਦੇ?
ਹਾਂ, ਮੈਂ ਕੰਮ ਹੀ ਨਹੀਂ ਕਰਦਾ ਵੀਰ ਮੈਂ।
ਤੇ ਤੁਹਾਡਾ ਫਿਰ ਕਿੰਨੇ ਗਲਤ ਪਾਇਆ?
ਹਾਂ ਹਾਂ, ਉਹੀ ਤਾਂ ਮੈਂ ਕਹਿ ਰਿਹਾ, ਤੁਹਾਨੂੰ ਬੇਨਤੀ ਕਰਦਾ, ਗਲਤ ਪਾਇਆ ਕਿ ਸ਼ਰਾਰਤ ਕੀਤੀ ਇਹਨੇ। ਛੇ ਵਾਰ ਛੇ ਪੋਸਟਾਂ ਪਹਿਲਾਂ ਕੋਈ ਕੰਬਾਈਨ ਪਾ ਦਿੰਦਾ ਮੇਰੇ ਖਿਲਾਫ, ਮੇਰੇ ਹੱਕ 'ਚ ਵੀ ਕੰਬਾਈਨ ਵਿਕਾਊ ਆ।
ਅੱਛਾ,
ਫਿਰ ਕਦੇ ਰਣਜੀਤ ਸਿੰਘ ਢੱਡਰੀਆਂ ਨੇ ਬੱਸ ਲੈ ਕੇ ਜਾਣੀ ਆ ਤਾਂ ਆਹ ਨੰਬਰ ਤੇ ਕੰਟੈਕਟ ਕਰੋ ਜੀ। ਕਦੇ ਮੇਰੀ ਕੁੜੀ ਦਾ ਰਿਸ਼ਤਾ ਪਾਉਣ ਦੇ ਆਹ ਨੰਬਰ ਤੇ ਕੰਟੈਕਟ ਕਰੋ ਜੀ।
ਉਹ ਚਲੋ ਹਟ ਮਰ ਜੇ ਆ ਕੁੱਤਿਆ।
ਹੁਣ ਤੁਸੀਂ ਚੌਥੇ ਬੰਦੇ ਹੋ ਤੁਸੀਂ। ਤੁਸੀਂ ਚੌਥੇ ਬੰਦੇ ਹੋ।
ਉਹ ਭਾਜੀ ਮੇਰਾ ਉਹਨਾਂ ਚ ਨਾ ਨਾਂ ਲਓ, ਤੇ ਮੈਂ ਸਿਰਫ ਜਾਣਕਾਰੀ ਲੈਣੀ ਵੀ ਤੁਸੀਂ ਗਾਈ ਨਹੀਂ ਵੇਚਣ ਡੇ, ਮੈਨੂੰ ਇਹ ਨਾ ਮਤਲਬ ਆ, ਮੈਂ ਗੱਲ ਤਾਂ ਕਰ
ਨਹੀਂ, ਮੇਰੇ ਕੋਲ ਗਾਂ ਕਿੱਥੇ ਆ? ਮੇਰੇ ਕੋਲ ਮੇਰੀ ਗਾਂ, ਮੇਰੇ ਵੀਰ ਮੇਰੇ ਕੋਲ ਗਾਂ ਹੈ ਨਹੀਂ।
ਵੀ ਤੁਸੀਂ ਗਾਈ ਨਹੀਂ ਵੇਚਣ ਡੇ।
ਨਾ ਮੈਂ ਵਪਾਰ ਦਾ ਕੰਮ ਕਰਦਾ, ਨਾ ਮੈਂ ਵਪਾਰ ਦਾ ਕੰਮ ਹੀ ਨਹੀਂ ਕਰਦਾ।
ਤੁਸੀਂ ਭਿੰਦੇ ਵਪਾਰੀ ਨਹੀਂ ਬੋਲਣ ਡੇ?
ਨਾ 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 ਭਾਜੀ, ਮਾਫ ਕਰੋ, ਮਾਫ ਕਰੋ।
ਸਾਵਲਾ ਜੇ ਰੰਗ।
ਭਾਜੀ, ਗੁਰਸਿਮਰਨ ਸਿੰਘ ਮੰਡ ਬੋਲ ਰਿਹਾ ਮੈਂ, ਆਲ ਇੰਡੀਆ ਕਾਂਗਰਸ ਕਮੇਟੀ ਤੋਂ ਬੋਲ ਰਿਹਾ ਵਾਂ।
ਕਿਹੜੀ ਕਮੇਟੀ ਤੋਂ ਜੀ?
ਆਲ ਇੰਡੀਆ ਕਾਂਗਰਸ ਕਮੇਟੀ ਤੋਂ।
ਬੱਕਰ ਮੰਡੀੋਂ?
All India Congress committee Delhi ਤੋਂ।
ਕਾਂਗਰਸ ਕਮੇਟੀ ਦਿੱਲੀ ਚੋਂ।
ਹਾਂਜੀ। ਕਿੱਥੇ ਮਾਰ ਲਿਆ ਤੁਸੀਂ ਵੀਰ ਜੀ?
ਤੇ ਤੁਸੀਂ ਗਾਂ ਨਹੀਂ ਵੇਚਣੀ?
ਉਹ ਮੇਰੇ ਕੋਲ ਗਾਂ ਹੀ ਹੈ ਨਹੀਂ ਵੀਰ, ਮੈਂ ਗਾਂ ਥੋੜੀ ਧੰਦਾ ਕਰਦਾ।
ਠੀਕ ਆ ਭਾਜੀ।
ਹਾਂ।
ਓਕੇ, ਗਲਤ ਇਹ ਫਿਰ ਨੰਬਰ ਗਲਤ ਦਿੱਤਾ ਤੁਹਾਡਾ।
ਦੋਸਤੋ, ਗੁਰਸਿਮਰਨ ਮੰਡ ਅਕਸਰ ਆਪਣੀਆਂ ਗੱਲਾਂ ਤੇ ਆਪਣੀਆਂ ਹਰਕਤਾਂ ਕਰਕੇ ਚਰਚਾ ਦੇ ਵਿੱਚ ਬਣਿਆ ਹੁੰਦਾ ਹੈ। ਇਸੇ ਕਰਕੇ ਹੀ ਲੋਕਾਂ ਵੱਲੋਂ ਕਾਫੀ ਵਾਰ ਗੁਰਸਿਮਰਨ ਮੰਡ ਦਾ ਵਿਰੋਧ ਵੀ ਕੀਤਾ ਜਾਂਦਾ ਹੈ ਤੇ ਉੱਥੇ ਹੀ ਕਾਫੀ ਅਜਿਹੇ ਸ਼ਬਦ ਵੀ ਉਸ ਬਾਰੇ ਬੋਲੇ ਜਾਂਦੇ ਨੇ ਜੋ ਕਿ ਸ਼ੋਭਨੀਕ ਨਹੀਂ ਹੁੰਦੇ। ਤੇ ਉੱਥੇ ਹੀ ਦੋਸਤੋ, ਇੱਕ ਕਾਲ ਰਿਕਾਰਡਿੰਗ ਇਸ ਸਮੇਂ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਜੋ ਕਿ ਤੁਸੀਂ ਅੱਗੇ ਪੂਰੀ ਵੀ ਸੁਣੋਗੇ, ਜਿਸ ਦੇ ਵਿੱਚ ਇੱਕ ਸ਼ਖਸ ਵੱਲੋਂ ਕਿਸ ਤਰ੍ਹਾਂ ਗੁਰਸਿਮਰਨ ਮੰਡ ਨੂੰ ਕਾਲ ਕੀਤੀ ਜਾਂਦੀ ਹੈ ਅਤੇ ਉਸ ਵੱਲੋਂ ਵੇਚੀ ਜਾਣ ਵਾਲੀ ਗਊ ਬਾਰੇ ਉਸ ਦੇ ਨਾਲ ਗੱਲਬਾਤ ਕੀਤੀ ਜਾਂਦੀ ਹੈ। ਗੱਲਬਾਤ ਤੋਂ ਤਾਂ ਇਸ ਤਰ੍ਹਾਂ ਲੱਗ ਰਿਹਾ ਜਿਵੇਂ ਇਹ ਕਾਲ ਕਰਨ ਵਾਲਾ ਸ਼ਖਸ ਵੀ ਜਾਣਬੁੱਝ ਕੇ ਉਸ ਦੇ ਮਜ਼ੇ ਲੈ ਰਿਹਾ ਹੋਵੇ। ਤੁਹਾਡਾ ਇਸ ਬਾਰੇ ਕੀ ਕਹਿਣਾ, ਕੀ ਲੱਗਦਾ ਤੁਹਾਨੂੰ, ਜ਼ਰੂਰ ਕਮੈਂਟ ਕਰਨਾ। ਆਓ ਸੁਣੋ ਇਹ ਪੂਰੀ ਕਾਲ ਰਿਕਾਰਡਿੰਗ।
ਹੈਲੋ।
ਹੈਲੋ।
ਹਾਂਜੀ ਹਾਂਜੀ ਵੀਰ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ?
ਠੀਕ ਹੈ ਵੀਰ ਜੀ।
ਸਿਹਤਾਂ?
ਠੀਕ ਹੈ ਵੀਰ ਜੀ।
ਹਾਂਜੀ, ਇਹ ਤੁਸੀਂ ਭਾਜੀ ਤੁਹਾਡੀ ਐਡ ਆਈ, ਤੁਸੀਂ ਗਾਈ ਵੇਚਣ ਡੇ ਜੀ HF।
ਕੀ ਵੇਚ ਰਹੇ ਆ?
ਗਾਈ ਵੇਚਣ ਡੇ ਤੁਸੀਂ, ਵਪਾਰੀ ਬੰਦਾ ਵਪਾਰੀ ਬੋਲਣ ਡਿਆ ਨਾ?
ਨਹੀਂ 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 ਨਹੀਂ, ਕਿਹੜੀ ਗਾਂ ਵੇਚਣੀ ਹੈ ਬਈ?
ਗਾਂ ਭਾਜੀ ਤੁਸੀਂ ਐਡ ਪਾਈ ਆ, ਨੰਬਰ ਪਾਇਆ ਵੀ ਮੈਂ ਗਾਂ ਵੇਚਣ ਡਿਆ, ਲਾਲ ਡੱਬੀ ਰੰਗ ਦੀ ਗਾਂ ਤੇ 16 ਲੀਟਰ ਦੁੱਧ ਉਹਦਾ, 17 ਲੀਟਰ।
ਨਹੀਂ, ਕਿਹੜੀ ਆਈਡੀ ਤੇ ਪਾਈ ਆ ਉਹਨਾਂ ਬੰਦੇ ਨੇ?
ਇਹ ਪੇਜ ਆ ਕੋਈ ਜੀ, ਮੈਂ ਹੁਣੇ ਆਈਡੀ ਚਲਾਉਣ ਡਿਆ ਸੀ ਫੇਸਬੁੱਕ ਤੇ, ਆ ਨੰਬਰ ਆਇਆ ਉੱਤੇ ਤੁਹਾਡਾ।
ਨਹੀਂ, ਪੇਜ ਕਿਹੜਾ ਵਾ, ਕਿਹਦੇ ਕੰਨੀ ਆਈ ਹੋਈ ਆ?
ਮੈਂ ਵੇਖ ਕੇ ਦੱਸ ਦਿੰਦਾ, ਉੱਦਾਂ ਤੁਸੀਂ ਗਾਂ ਵੇਚਣ ਡੇ ਜੇ?
ਨਹੀਂ, ਮੈਨੂੰ ਪਤਾ ਹੀ ਨਹੀਂ ਭਾਜੀ।
ਤੇ ਇਹ ਨੰਬਰ ਤੇ ਆਖਿਆ ਵੀ ਕੋਈ ਜਾਣਕਾਰੀ ਲੈਣੀ ਹੋਵੇ ਡੰਗਰਾਂ ਵਾਸਤੇ।
ਝੂਠ ਬੋਲਦੇ ਆ, ਝੂਠ ਬੋਲਦੇ ਆ, ਝੂਠ ਬੋਲਦੇ ਆ।
ਹਾਂਜੀ, ਟੀਟੂ ਸਟੱਡ ਫਾਰਮ ਤੋਂ ਮੈਂ ਬੋਲਣ ਡਿਆ ਸੀ ਤੇ ਮੈਂ ਗਾਈ ਗੁਈਆਂ ਹੀ ਵਪਾਰ ਕਰਦੇ ਆ ਨਾ।
ਨਹੀਂ ਨਹੀਂ, ਝੂਠ ਆ ਭਾਜੀ, ਝੂਠ ਬੋਲਦੇ ਪਏ ਆ, ਸਾਲਾ ਫੁੱਦੂ ਬਣਾਉਂਦੇ ਪਏ ਲੋਕਾਂ ਨੂੰ।
ਅੱਛਾ, ਤੁਸੀਂ ਝੂਠ ਬੋਲਣ ਡੇ ਜੇ, ਨਹੀਂ ਗਾਈ ਵੇਚਣ ਡੇ?
ਮੈਨੂੰ ਪਤਾ ਹੀ ਨਹੀਂ, ਸਾਨੂੰ ਗਾਂ ਹੀ ਨਹੀਂ ਨਾ ਦੁੱਧ ਦੇ ਮੁੱਲ ਲੈਂਦੇ ਹਾਂ ਅਸੀਂ।
ਅੱਛਾ, ਦੁੱਧ ਤੁਸੀਂ ਮੁੱਲ ਲੈਂਦੇ ਜੇ?
ਹੋਰ ਸਾਨੂੰ ਪਤਾ ਹੀ ਨਹੀਂ ਗਾਂ ਕਿੱਦਾਂ ਦਿੰਦੀ ਆ।
ਅੱਛਾ, ਤੁਸੀਂ ਕਦੀ ਗਾਂ ਵੇਖੀ ਨਹੀਂ ਆ?
ਨਾ।
ਓਹੋ, ਤੇ ਫਿਰ ਆਹ ਨੰਬਰ ਤੁਹਾਡਾ ਨਹੀਂ ਆ?
ਨਹੀਂ, ਨੰਬਰ ਤਾਂ ਮੇਰਾ, ਪਰ ਨਕਲੀ ਬੰਦੇ ਨੇ ਪਾਤਾ ਨਾ ਵਿੱਚ ਨਾ ਮੇਰਾ, ਉਹੀ ਗਲਤ ਬਦਨਾਮ ਹੋਈ ਜਾਂਦੇ ਆ ਉਹ।
ਤੇ ਗਾਂ ਤੁਹਾਡੀ ਨਹੀਂ ਆ?
ਨਾ, ਕੁਛ ਵੀ ਨਹੀਂ ਭਾਜੀ ਮੇਰਾ।
ਤੇ ਤੁਹਾਡਾ ਨਾਂ ਕੀ ਭਾਜੀ?
ਗੁਰਸਿਮਰਨ ਸਿੰਘ ਮੰਡ।
ਗੁਰਸਿਮਰਨ ਸਿੰਘ ਮੰਡ।
ਹਾਂ, ਲੁਧਿਆਣੇ ਤੋਂ।
ਅੱਛਾ, ਤੇ ਤੁਸੀਂ ਫਿਰ ਮਤਲਬ ਵੀ ਤੁਸੀਂ ਗਾਂ ਨਹੀਂ ਵੇਚਣ ਡੇ?
ਮੈਨੂੰ ਪਤਾ ਹੀ ਨਹੀਂ ਭਾਜੀ, ਮੇਰੀ ਗਾਂ ਹੀ ਹੈ ਨਹੀਂ, ਮੈਨੂੰ ਪਤਾ ਹੀ ਨਹੀਂ ਜਦੋਂ ਮੇਰਾ ਸਮਾਨ ਹੀ ਨਹੀਂ, ਮੈਂ ਕੀ ਵੇਚਣੀ ਆ। ਝੂਠ ਬੋਲਦੇ ਪਏ ਲੋਕੀ ਵਾਲੇ।
ਤੇ ਤੁਹਾਡਾ ਤੁਹਾਡਾ ਨੰਬਰ ਭਾਜੀ ਗਲਤ ਪਾਇਆ?
ਉਹੀ ਪਾਈ ਜਾਂਦੇ ਆ। ਹਾਂ, ਗਲਤ ਪਾ ਜਾਣ ਵਿੱਚ ਕੇ ਹਰਾਸ ਕਰਨ ਦੀ ਖਾਤਰ।
ਤੇ ਗਾਂ ਤੁਹਾਡੀ ਅਸਲੀ ਆ?
ਨਹੀਂ, ਮੇਰੀ ਅਸਲੀ ਨਕਲੀ, ਮੇਰੇ ਗਾਂ ਹੀ ਹੈ ਨਹੀਂ।
ਅੱਛਾ, ਤੁਸੀਂ ਗਾਂ ਨਹੀਂ ਵੇਚਣ ਡੇ?
ਨਹੀਂ, ਮੇਰੇ ਕੋਲ ਗਾਂ ਹੀ ਹੈ ਨਹੀਂ, ਮੈਂ ਗਾਂ ਦਾ ਕੰਮ ਹੀ ਨਹੀਂ ਕਰਦਾ।
ਤੁਸੀਂ ਕੰਮ ਹੀ ਨਹੀਂ ਕਰਦੇ?
ਹਾਂ, ਮੈਂ ਕੰਮ ਹੀ ਨਹੀਂ ਕਰਦਾ ਵੀਰ ਮੈਂ।
ਤੇ ਤੁਹਾਡਾ ਫਿਰ ਕਿੰਨੇ ਗਲਤ ਪਾਇਆ?
ਹਾਂ ਹਾਂ, ਉਹੀ ਤਾਂ ਮੈਂ ਕਹਿ ਰਿਹਾ, ਤੁਹਾਨੂੰ ਬੇਨਤੀ ਕਰਦਾ, ਗਲਤ ਪਾਇਆ ਕਿ ਸ਼ਰਾਰਤ ਕੀਤੀ ਹੈ ਨੇ।
ਛੇ ਵਾਰ ਛੇ ਪੋਸਟਾਂ ਪਹਿਲਾਂ ਕੋਈ ਕੰਬਾਈਨ ਪਾ ਦਿੰਦਾ ਮੇਰੇ ਖਿਲਾਫ, ਮੇਰੇ ਹੱਕ 'ਚ ਵੀ ਕੰਬਾਈਨ ਵਿਕਾਊ ਆ।
ਅੱਛਾ ਭਾਜੀ।
ਫਿਰ ਕਦੇ ਰਣਜੀਤ ਸਿੰਘ ਢੱਡਰੀਆਂ ਨੇ ਬੱਸ ਲੈ ਕੇ ਜਾਣੀ ਆ, ਤਾਂ ਆਹ ਨੰਬਰ ਤੇ ਕੰਟੈਕਟ ਕਰੋ ਜੀ। ਕਦੇ ਮੇਰੀ ਕੁੜੀ ਦਾ ਰਿਸ਼ਤਾ ਪਾ ਦਿੰਦੇ, ਆਹ ਨੰਬਰ ਤੇ ਕੰਟੈਕਟ ਕਰੋ ਜੀ।
ਉਹ ਚਲੋ ਹਟ ਮਰ ਜੇ ਆ ਕੁੱਤਿਆ।
ਹੁਣ ਤੁਸੀਂ ਚੌਥੇ ਬੰਦੇ ਹੋ ਤੁਸੀਂ। ਤੁਸੀਂ ਚੌਥੇ ਬੰਦੇ ਹੋ।
ਉਹ ਭਾਜੀ, ਮੇਰਾ ਉਹਨਾਂ ਚ ਨਾ ਨਾਂ ਲਓ ਤੇ ਮੈਂ ਸਿਰਫ ਜਾਣਕਾਰੀ ਲੈਣੀ ਵੀ ਤੁਸੀਂ ਗਾਈ ਨਹੀਂ ਵੇਚਣ ਦੇ, ਮੈਨੂੰ ਇਹ ਨਾ ਮਤਲਬ ਆ, ਮੈਂ ਗੱਲ ਤਾਂ ਕਰ
ਨਹੀਂ, ਮੇਰੇ ਕੋਲ ਗਾਂ ਕਿੱਥੇ ਆ? ਮੇਰੇ ਕੋਲ ਮੇਰੀ ਗਾਂ, ਮੇਰੇ ਵੀਰ ਮੇਰੇ ਕੋਲ ਗਾਂ ਹੈ ਨਹੀਂ।
ਵੀ ਤੁਸੀਂ ਗਾਈ ਨਹੀਂ ਵੇਚਣ ਦੇ।
ਨਾ ਮੈਂ ਵਪਾਰ ਦਾ ਕੰਮ ਕਰਦਾ, ਨਾ ਮੈਂ ਵਪਾਰ ਦਾ ਕੰਮ ਹੀ ਨਹੀਂ ਕਰਦਾ।
ਤੁਸੀਂ ਭਿੰਦੇ ਵਪਾਰੀ ਨਹੀਂ ਬੋਲਣ ਦੇ?
ਨਾ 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 ਭਾਜੀ, ਮਾਫ ਕਰੋ, ਮਾਫ ਕਰੋ।
ਸਾਵਲਾ ਜਿਹਾ ਰੰਗ।
ਭਾਜੀ, ਗੁਰਸਿਮਰਨ ਸਿੰਘ ਮੰਡ ਬੋਲ ਰਿਹਾ ਮੈਂ, ਆਲ ਇੰਡੀਆ ਕਾਂਗਰਸ ਕਮੇਟੀ ਤੋਂ ਬੋਲ ਰਿਹਾ ਮੈਂ।
ਕਿਹੜੀ ਕਮੇਟੀ ਤੋਂ ਜੀ?
ਆਲ ਇੰਡੀਆ ਕਾਂਗਰਸ ਕਮੇਟੀ ਤੋਂ।
ਬੱਕਰ ਮੰਡੀੋਂ?
All India Congress committee Delhi ਤੋਂ।
ਕਾਂਗਰਸ ਕਮੇਟੀ ਦਿੱਲੀ ਚੋਂ।
ਹਾਂਜੀ। ਕਿੱਥੇ ਮੰਗ ਲਿਆ ਤੁਸੀਂ ਵੀਰ ਜੀ?
ਤੇ ਤੁਸੀਂ ਗਾਂ ਨਹੀਂ ਵੇਚਣੀ?
ਉਹ ਮੇਰੇ ਕੋਲ ਗਾਂ ਹੀ ਹੈ ਨਹੀਂ ਵੀਰ, ਮੈਂ ਗਾਂ ਥੋੜੀ ਧੰਦਾ ਕਰਦਾ।
ਠੀਕ ਆ ਭਾਜੀ।
ਹਾਂ।
ਓਕੇ, ਗਲਤ ਇਹ ਫਿਰ ਨੰਬਰ ਗਲਤ ਦਿੱਤਾ ਤੁਹਾਡਾ।
ਹਾਂ, ਉਹੀ ਤਾਂ ਮੈਂ ਕਹਿ ਰਿਹਾ, ਤੁਹਾਨੂੰ ਬੇਨਤੀ ਕਰਦਾ, ਗਲਤ ਪਾਇਆ ਕਿ ਸ਼ਰਾਰਤ ਕੀਤੀ ਹੈ ਨੇ। ਛੇ ਵਾਰ ਛੇ ਪੋਸਟਾਂ ਪਹਿਲਾਂ ਕੋਈ ਕੰਬਾਈਨ ਪਾ ਦਿੰਦਾ ਮੇਰੇ ਖਿਲਾਫ, ਮੇਰੇ ਹੱਕ 'ਚ ਵੀ ਕੰਬਾਈਨ ਵਿਕਾਊ ਆ।
ਅੱਛਾ ਭਾਜੀ।
ਫਿਰ ਕਦੇ ਰਣਜੀਤ ਸਿੰਘ ਢੱਡਰੀਆਂ ਨੇ ਬੱਸ ਲੈ ਕੇ ਜਾਣੀ ਆ, ਤਾਂ ਆਹ ਨੰਬਰ ਤੇ ਕੰਟੈਕਟ ਕਰੋ ਜੀ। ਕਦੇ ਮੇਰੀ ਕੁੜੀ ਦਾ ਰਿਸ਼ਤਾ ਪਾ ਦਿੰਦੇ, ਆਹ ਨੰਬਰ ਤੇ ਕੰਟੈਕਟ ਕਰੋ ਜੀ।
ਉਹ ਚਲੋ ਹਟ ਮਰ ਜੇ ਆ ਕੁੱਤਿਆ।
ਹੁਣ ਤੁਸੀਂ ਚੌਥੇ ਬੰਦੇ ਹੋ ਤੁਸੀਂ। ਤੁਸੀਂ ਚੌਥੇ ਬੰਦੇ ਹੋ।
ਉਹ ਭਾਜੀ, ਮੇਰਾ ਉਹਨਾਂ ਚ ਨਾ ਨਾਂ ਲਓ ਤੇ ਮੈਂ ਸਿਰਫ ਜਾਣਕਾਰੀ ਲੈਣੀ ਵੀ ਤੁਸੀਂ ਗਾਈ ਨਹੀਂ ਵੇਚਣ ਦੇ, ਮੈਨੂੰ ਇਹ ਨਾ ਮਤਲਬ ਆ, ਮੈਂ ਗੱਲ ਤਾਂ ਕਰ
ਨਹੀਂ, ਮੇਰੇ ਕੋਲ ਗਾਂ ਕਿੱਥੇ ਆ? ਮੇਰੇ ਕੋਲ ਮੇਰੀ ਗਾਂ, ਮੇਰੇ ਵੀਰ ਮੇਰੇ ਕੋਲ ਗਾਂ ਹੈ ਨਹੀਂ।
ਵੀ ਤੁਸੀਂ ਗਾਈ ਨਹੀਂ ਵੇਚਣ ਦੇ।
ਨਾ ਮੈਂ ਵਪਾਰ ਦਾ ਕੰਮ ਕਰਦਾ, ਨਾ ਮੈਂ ਵਪਾਰ ਦਾ ਕੰਮ ਹੀ ਨਹੀਂ ਕਰਦਾ।